ਮੈਂ ਕਹਿੰਦਾ ਬਾਈ ਮੁਫਤ ਹੀ ਆ ਬਸ, ਆਫਰਾਂ ਹੀ ਆਫਰਾਂ ਨੇ, ਮੁਫਤ ਆ। ਚਿਕਨ ਸੂਪ ਹਰੇਕ ਐਤਵਾਰ ਨੂੰ ਜਮਾ ਫਰੀ, ਜਮਾ ਫਰੀ, ਕੋਈ ਪੈਸਾ ਨਹੀਂ ਲੈਣਾ, ਕੋਈ ਉਹ ਨਹੀਂ ਲੈਣਾ। ਪਹਿਲੀ ਵੀਡੀਓ ਨੂੰ ਦੱਬ ਕੇ ਪਿਆਰ ਮਿਲਿਆ, ਉਹ ਐਤਕੀ ਦੀ ਉਦੋਂ ਵੀ ਵੱਧ ਪਿਆਰ ਦਿਓ ਤੇ ਆਫਰਾਂ ਆਪਾਂ ਇਦੋਂ ਵੀ ਵਧੀਆ ਵਧੀਆ ਲਾਉਂਦੇ ਜਾਵਾਂਗੇ।
ਕੀ ਆਫਰ ਲਾਤੀ ਨਵੇਂ ਸਾਲ ਤੇ?
ਆਫਰ ਬਾਈ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਪਿਆਰ ਮਿਲਿਆ, ਐ ਵੀ ਜਿਹੜਾ ਹੁਣ ਆਪਾਂ ਆਫਰ ਲਾਉਣੀ ਆ ਵੀ ਜਿਹੜਾ ਬੰਦਾ ਦੱਬ ਕੇ ਸ਼ੇਅਰ ਕਰੀ ਚਲੋ, ਦੱਬ ਕੇ ਸ਼ੇਅਰ ਕਰੀ ਚਲੋ ਸੀਰਾ ਚਿਕਨ ਕਾਰਨਰ ਨੂੰ। ਆਪ ਮੈਂ ਕਹਿੰਦਾ ਬਾਈ ਮੁਫਤ ਹੀ ਆ ਬਸ, ਆਫਰਾਂ ਹੀ ਆਫਰਾਂ ਨੇ, ਮੁਫਤ ਆ। ਚਿਕਨ ਸੂਪ ਹਰੇਕ ਐਤਵਾਰ ਨੂੰ ਜਮਾ ਫਰੀ, ਜਮਾ ਫਰੀ, ਕੋਈ ਪੈਸਾ ਨਹੀਂ ਲੈਣਾ, ਕੋਈ ਉਹ ਨਹੀਂ ਲੈਣਾ। ਪਹਿਲੀ ਵੀਡੀਓ ਨੂੰ ਦੱਬ ਕੇ ਪਿਆਰ ਮਿਲਿਆ, ਉਹ ਐਤਕੀ ਦੀ ਉਦੋਂ ਵੀ ਵੱਧ ਪਿਆਰ ਦਿਓ ਤੇ ਆਫਰਾਂ ਆਪਾਂ ਇਦੋਂ ਵੀ ਵਧੀਆ ਵਧੀਆ ਲਾਉਂਦੇ ਜਾਵਾਂਗੇ।
ਐਤਵਾਰ ਨੂੰ
ਐਤਵਾਰ ਨੂੰ ਚਿਕਨ ਸੂਪ ਬਾਈ ਬਿਲਕੁਲ ਫਰੀ।
ਟਾਈਮਿੰਗ ਕੀ ਹੋਊ?
ਟਾਈਮਿੰਗ ਹੋਊ ਸਾਢੇ ਪੰਜ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਬਾਈ। ਜਿਹੜੇ ਟਾਈਮ ਪੀਣ ਵਾਲਾ ਟਾਈਮ ਹੁੰਦਾ ਉਹੀ ਟਾਈਮ ਲਾਵਾਂਗੇ। ਇਹ ਨਹੀਂ ਹੈਗਾ ਵੀ ਦੁਪਹਿਰੇ ਲਾਤਾ ਆਫਰ ਲਾਈਏ ਤਾਂ ਅੱਠ ਨਹੀਂ ਲਾਤੀ, ਹਨੇਰੇ ਲਾਤੀ। ਜਿਹੜਾ ਪੀਣ ਵਾਲਾ ਟਾਈਮ ਆ ਸੂਪ ਦਾ ਉਹੀ ਟਾਈਮ ਤੇ ਲਾਈਏ, ਸਾਢੇ ਪੰਜ ਤੋਂ ਸਾਢੇ ਛੇ। ਇੱਕ ਘੰਟਾ ਬਿਲਕੁਲ ਐਨ ਖੁੱਲਾ ਲੱਗਿਆ ਹੋਊ ਬਾਈ, ਇਹ ਨਹੀਂ ਹੈਗਾ ਵੀ ਮੁੱਕ ਗਿਆ। ਇੱਕ ਘੰਟੇ ਦੇ ਵਿੱਚ ਜਿੰਨਾ ਮਰਜ਼ੀ ਲੱਗ ਜਾਏ, ਚਾਹੇ ਦੋ ਟੱਪ ਲੱਗ ਜਾਣ, ਚਾਰ ਟੱਪ ਲੱਗ ਜਾਣ, ਜਿੰਨਾ ਮਰਜ਼ੀ ਲੱਗੀ ਜਾਵੇ। ਬਿਲਕੁਲ ਚਿਕਨ ਸੂਪ ਹੋਊਗਾ ਖੁੱਲਾ ਡੁੱਲਾ, ਜਿੰਨਾ ਮਰਜ਼ੀ ਪੀ ਜਾਵੇਗਾ। ਸ਼ੇਅਰ ਕਰਨ ਦੱਬ ਕੇ ਯਾਰ ਗਾਹਕ। ਆਪਾਂ ਨੂੰ ਪਹਿਲਾਂ ਵੀਡੀਓ ਨੂੰ ਬਹੁਤ ਪਿਆਰ ਮਿਲਿਆ, ਆਪਾਂ ਥੋੜਾ ਬੜਾ ਕਰਜ਼ਾ ਤਾਰ ਦਈਏ ਜਨਤਾ ਦਾ। ਤੇ ਬਾਕੀ ਬਾਈ ਆਪਣੇ ਕੋਲ ਹਰੀ ਚਟਨੀ, ਆਪਣੀ ਗਾਹਕ ਐਂ ਕਹਿੰਦਾ ਵੀ ਸਪੈਸ਼ਲ ਹੈ ਇੱਕ ਹਰੀ ਚਟਨੀ ਦਾ ਆਪਾਂ ਸ਼ਾਟ ਲਾਜ਼ਮੀ ਦੇਣਾ, ਉਹ ਦਿਖਾਓ ਗਾਹਕਾਂ ਨੂੰ ਬਾਈ। ਮੈਂ ਕਹਿੰਦਾ ਕੱਲੀ ਦਹੀਂ ਬਾਈ, ਮਲਾਈ ਦਹੀਂ, ਖੁੱਲੇ ਡੁੱਲੇ ਭੰਡਾਰੇ, ਐ ਨਹੀਂ ਹੈਗਾ ਵੀ ਹਰੀ ਚਟਨੀ ਥੋੜੀ ਪਾਉਣੀ ਆ ਗਾਹਕ ਨੂੰ।
ਕੀ ਕੀ ਖਾਸੀਅਤ ਪਾਤੀ ਹੋਈ ਜੀ?
ਬਾਈ ਮੈਂ ਕਹਿੰਦਾ ਦੇਖਣ ਤੇ ਪਤਾ ਲੱਗਦਾ ਬਾਈ, ਆਹ ਦੇਖੋ ਐ ਹਰੀ ਚਟਨੀ ਦੀ ਗੱਲ ਐ ਨਹੀਂ ਹੈਗੀ ਵੀ ਹਰੀ ਚਟਨੀ ਆ, ਹਰੀ ਚਟਨੀ ਆ। ਹਰੀ ਚਟਨੀ ਜਿਹੜਾ ਗਾਹਕ ਖਾਂਦਾ ਕਹਿੰਦਾ ਬਾਈ ਦੁਬਾਰੇ ਪਾ, ਦੁਬਾਰੇ ਪਾ, ਕੌਲੀਆਂ ਭਰਾਉਂਦੇ ਗਾਹਕ ਘਰੇ ਲਿਜਾਣ ਵਾਸਤੇ, ਕਹਿੰਦਾ ਹਰੀ ਚਟਨੀ ਪਾ ਬਾਈ।
ਤੇ ਹੋਰ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਾਈ ਪਹਿਲੀ ਗੱਲ ਤਾਂ ਐ ਵੀ ਆਪਾਂ ਹੁਣ ਗਾਹਕਾਂ ਦਾ ਕਰਜ਼ਾ ਲਾਈਏ ਥੋੜਾ, ਬਾਹਲਾ ਬਾਹਲਾ ਪਿਆਰ ਦਿੱਤਾ, ਇਹ ਕਰਜ਼ਾ ਮੇਰੇ ਸਿਰ ਹੋਰ ਚੜਾਉਂਦੇ ਜਾਓ ਤੇ ਮੈਂ ਤੁਹਾਨੂੰ ਹੋਰ ਆਫਰਾਂ ਲਾਉਂਦਾ ਜਾਵਾਂ। ਐਤਕੀ ਚਿਕਨ ਸੂਪ ਦੀ ਲਾਈ ਆ, ਜੇ ਗਾਹਾਂ ਨੂੰ ਮੈਨੂੰ ਹੋਰ ਥੋੜਾ ਕਰਜ਼ਾ ਵੱਧ ਚੜ ਗਿਆ, ਐ ਨਹੀਂ ਪਤਾ ਮੈਂ ਕਿਹੜੀ ਚੀਜ਼ ਦੀ ਆਫਰ ਲਾ ਦਾਂ। ਸ਼ੇਅਰ ਕਰਦੇ ਜਾਓ ਦੱਬ ਕੇ, ਮੇਰੇ ਸਿਰ ਕਰਜ਼ਾ ਚੜਾਉਂਦੇ ਜਾਓ ਤੇ ਫਿਰ ਮੈਂ ਲਾਉਂਦਾ ਜਾਵਾਂ।